ਸੰਗਤ ਜੀ, ਸਾਨੂੰ ਅੱਜ ਤੱਕ ਸਮਝਾਇਆ ਗਿਆ ਹੈ ਕਿ ਤਿਰੰਗੇ ਦਾ ਕੇਸਰੀ ਰੰਗ ਬਲੀਦਾਨ ਦਾ ਪ੍ਰਤੀਕ ਹੈ, ਪਰ ਇਹ ਕਿਉਂ ਤੇ ਕਿਵੇਂ ਪਿਆ, ਆਓ ਜਾਣੋ ਇਸ ਵੀਡੀਓ ਰਾਹੀਂ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ।
ਮੈਂ ਗੱਲ ਉੱਨੀ ਸੌ ਸੰਤਾਲੀ ਦੀ ਕਰਦਾ ਤੈਨੂੰ ਨੇੜ ਦੀ, ਜਿਹੜਾ ਤੁਸੀਂ ਕਹਿੰਦੇ ਵੀ ਬੈਠ ਕੇ ਮਸਲਾ ਹੱਲ ਹੋ ਸਕਦਾ, ਉਹਦੇ ਦੀ ਨਹੀਂ ਤੁਹਾਨੂੰ ਦੱਸਦੇ ਨੇ। ਇਹਨਾਂ ਨੇ ਆਖਿਆ ਵੀ ਅੰਗਰੇਜ਼ ਦੌੜ ਗਏ, ਵੀ ਹੁਣ ਆਪਾਂ ਕੁਰਸੀਆਂ ਸਾਂਭ ਲਓ। ਜੰਗ ਲੜਨ ਲਈ ਤਾਂ ਖਾਲਸਾ ਪੰਜਾਬ ਦਾ ਹੀ ਆਇਆ, ਇਹਨਾਂ ਤੋਂ ਕਦੇ ਜੰਗ ਨਹੀਂ ਜਿੱਤੀ ਗਈ ਅੱਜ ਤੱਕ। ਇਹਨਾਂ ਨੇ ਆਖਿਆ ਵੀ ਹੁਣ ਵਾਪਸ ਆ ਰਹੇ ਸੀ ਅੰਗਰੇਜ਼, ਇਹਨਾਂ ਨੇ ਆਖਿਆ ਵੀ ਹੁਣ ਹੱਲ ਕੀ ਕਰਿਆ ਜਾਵੇ। ਇਹ ਹਜੂਰ ਸਾਹਿਬ ਵਾਲੇ ਬਾਬਾ ਖੜਕ ਸਿੰਘ ਜੀ ਦੇ ਕੋਲ ਪਹੁੰਚੇ, ਉਹਨਾਂ ਨਾਲ ਜਾ ਕੇ ਬਚਨ ਕੀਤੇ ਵੀ ਪਾਤਸ਼ਾਹ ਵੀ ਆਪਾਂ ਹੁਣ ਫੌਜ ਆਉਂਦੀ ਆ ਉਧਰੋਂ ਅੰਗਰੇਜ਼ਾਂ ਦੀ ਤੇ ਆਪਾਂ ਜੰਗ ਲੜਨੀ ਆ ਤੇ ਫੌਜ ਅੱਗੇ ਲਾਓ। ਉਹਨਾਂ ਨੇ ਜਦੋਂ ਬੇਨਤੀ ਕੀਤੀ, ਬਾਬਾ ਖੜਕ ਸਿੰਘ ਜੀ ਕਹਿੰਦਾ ਜੀ ਬੈਠੋ ਤੁਸੀਂ, ਸਮੁੰਦਰ ਛਕੋ, ਜਿਹਨੂੰ ਦੁੱਧ ਕਹਿੰਦੇ ਆ ਅਸੀਂ, ਸਮੁੰਦਰ ਕਹਿਣਾ ਖਾਲਸਾ ਨੂੰ, ਵੀ ਸਮੁੰਦਰ ਛਕੋ, ਕੋਈ ਗੱਲ ਨਹੀਂ, ਕਰ ਲੈਂਦੇ ਆ ਵਿਚਾਰ। ਉਹ ਬਾਬੇ ਬੈਠੇ ਬੈਠੇ ਕਹਿੰਦੇ ਵੀ ਜਿਸ ਤਰ੍ਹਾਂ ਦਾ ਇਹ ਝੰਡਾ ਗਾ ਅਸੀਂ ਉਸ ਤਰ੍ਹਾਂ ਦਾ ਫੈਸਲਾ ਕਰਾਂਗੇ। ਉਹ ਕਹਿੰਦੇ ਬਾਬਾ ਜੀ ਕਿਵੇਂ? ਕਹਿੰਦਾ ਵੀ ਚਿੱਟਾ ਰੰਗ ਉੱਭਰਾ, ਖੱਦਰ ਧਾਰੀ ਅੱਗੇ ਲੱਗਣਗੇ, ਹਰਾ ਰੰਗ ਵਿੱਚ ਆ, ਮੁਸਲਮਾਨ ਵੀ ਭਾਈਚਾਰਾ ਅੱਗੇ ਲੱਗੂ, ਸਾਡਾ ਕੇਸ਼ ਕੀ ਪਿੱਛੇ, ਅਸੀਂ ਜੈਕਾਰੇ ਲਾਉਂਦੇ ਆਵਾਂਗੇ। ਉਸ ਵਕਤ ਛੋਟੂ ਰਾਮ ਵਰਗਿਆਂ ਨੇ, ਪਟੇਲ ਵਰਗਿਆਂ ਨੇ, ਇਹਨਾਂ ਨੇ ਸਲਾਹ ਕੀਤੀ ਵੀ ਹੁਣ ਤਾਂ ਔਖਾ ਵੀ ਇਹਨਾਂ ਤੋਂ ਬਗੈਰ ਜੰਗ ਵੀ ਨਹੀਂ ਜਿੱਤਿਆ ਜਾਣਾ। ਇਹਨਾਂ ਨੇ ਫਿਰ ਸਲਾਹ ਕਰਕੇ ਆਖਿਆ ਆਪਾਂ ਝੰਡੇ ਦਾ ਰੰਗ ਬਦਲ ਦਿਓ। ਸਾਨੂੰ ਇਸ ਝੰਡੇ ਦੇ ਰੰਗ ਤੇ ਤਾਂ ਲਿਆਉਣ ਤੇ ਵੀ ਅਸੀਂ ਕੁਰਬਾਨੀ ਦਿੱਤੀ ਆਪਦੀ, ਅਸੀਂ ਉਹ ਖਾਲਸਾ ਹੈ।